ਕੀ ਬਿਨਾਂ ਨਿਯਮ, ਬਿਨਾਂ ਪਰਹੇਜ਼, ਬਿਨਾਂ ਬ੍ਰਹਮਚਰਯ ਦੇ ਇਲਾਜ ਸੰਭਵ ਹੈ? ਆਧੁਨਿਕ ਵਿਗਿਆਨ, ਮਨੋਵਿਗਿਆਨ ਔਰ ਔਰਾ ਸਾਇੰਸ ਦੇ ਪ੍ਰਕਾਸ਼ 'ਚ ਸਭ ਤੋਂ ਪਹਿਲਾਂ ਸਾਨੂੰ ਇੱਕ ਜ਼ਰੂਰੀ ਚੀਜ਼ ਜਿਹੜੀ ਹੈ ਉਹ ਸਮਝ ਲੈਣੀ ਚਾਹੀਦੀ ਹੈ। ਕਿਸੇ ਮਿੱਤਰ ਦਾ ਸਵਾਲ ਸੀ ਵੀ ਕੀ ਔਰਾ ਬਿਨਾਂ ਨਿਯਮ ਦੇ, ਬਿਨਾਂ ਪਰਹੇਜ਼ ਦੇ, ਬਿਨਾਂ ਬ੍ਰਹਮਚਰਯ ਦੇ ਠੀਕ ਕਰਿਆ ਜਾ ਸਕਦਾ ਹੈ? ਕੁਝ ਐਸਾ ਇਲਾਜ ਹੈ? ਅਸਲ ਵਿੱਚ ਪਹਿਲਾਂ ਸਾਨੂੰ ਸਵਾਲ ਨੂੰ ਸਮਝਣਾ ਪਏਗਾ। ਭੌਤਿਕ ਸਰੀਰ ਦੀ ਔਰ ਸੂਖਸ਼ਮ ਸਰੀਰ ਦੀ ਜਿਹੜੀ ਐਨਰਜੀ ਹੈ, ਉਹ ਅਲੱਗ-ਅਲੱਗ ਕੰਮ ਕਰਦੀ ਹੈ। ਦੋਨਾਂ ਦੀਆਂ ਵੱਖਰੀਆਂ ਵੱਖਰੀਆਂ ਜਗ੍ਹਾਵਾਂ ਨੇ ਕੰਮ ਕਰਨ ਦੀਆਂ। ਭੌਤਿਕ ਸਰੀਰ ਚੱਲਦਾ ਹੈ ਖੁਰਾਕ ਨਾਲ, ਨੀਂਦ ਨਾਲ, ਦਵਾਈ ਨਾਲ, ਹਾਰਮੋਨ, ਨਰਵਸ ਸਿਸਟਮ। ਪਰ ਸੂਖਸ਼ਮ ਸਰੀਰ, ਸਾਡੇ ਸਰੀਰ ਦੇ ਉੱਪਰ ਜਿਹੜਾ ਰੰਗਾਂ ਦਾ ਘੇਰਾ ਹੈ, ਉਹਦੀਆਂ ਜਿਹੜੀਆਂ ਤਰੰਗਾਂ ਨੇ, ਉਹਦਾ ਜਿਹੜਾ ਪ੍ਰਕਾਸ਼ ਹੈ, ਉਹਦੀ ਜਿਹੜੀ ਆਵਾਜ਼ ਹੈ, ਉਹਦੇ ਨਾਲ ਕੰਮ ਕਰਦਾ। ਮਨੁੱਖੀ ਸਰੀਰ ਸਿਰਫ ਮਾਸ ਹੱਡੀਆਂ ਦਾ ਨਹੀਂ, ਇਹਦੇ ਆਲੇ ਦੁਆਲੇ ਜਿਹੜਾ ਇਹ Energy Field ਹੈ, ਇਹਦਾ ਵੀ ਜੀਵਨ ਦੇ ਉੱਤੇ ਬੜਾ ਵੱਡਾ ਪ੍ਰਭਾਵ ਹੈ। ਕੁਆਂਟਮ ਬਾਇਓਲੋਜੀ ਇਸ ਗੱਲ ਨੂੰ ਸਾਬਤ ਕਰ ਚੁੱਕੀ ਹੈ ਕਿ ਦਿਲ ਤੇ ਦਿਮਾਗ ਤੋਂ ਨਿਕਲਣ ਵਾਲੀਆਂ ਤਰੰਗਾਂ, ਦਿਲ ਤੇ ਦਿਮਾਗ ਤੋਂ ਨਿਕਲਣ ਵਾਲੀਆਂ ਤਰੰਗਾਂ ਸਰੀਰ ਤੋਂ ਬਾਹਰ ਤੱਕ ਪ੍ਰਭਾਵ ਦਿਖਾਉਂਦੀਆਂ ਔਰ ਇਹਨੂੰ ਹੀ ਪੁਰਾਤਨ ਭਾਸ਼ਾ ਵਿੱਚ ਔਰਾ ਕਿਹਾ ਜਾਂਦਾ ਸੀ। ਵਿਗਿਆਨਿਕ ਸਮਝ ਔਰਾ ਕੋਈ ਕਲਪਨਾ ਨਹੀਂ। ਮਨੁੱਖ ਦੇ ਆਲੇ ਦੁਆਲੇ ਜਿਹੜਾ ਐਨਰਜੀ ਦਾ ਘੇਰਾ ਹੈ, ਜਿਹਦੇ ਨਾਲ ਉਹਦੀ ਸੋਚ ਬਦਲਦੀ ਹੈ, ਜਿਹਦੇ ਨਾਲ ਭਾਵਨਾਵਾਂ ਡਿਸਟਰਬ ਹੁੰਦੀਆਂ ਨੇ, ਡਰ, ਗੁੱਸਾ, ਜਲਣ, ਨਜ਼ਰ ਨਾਲ ਇਹ ਕੰਮ ਕਰਦਾ, ਇੱਥੋਂ ਤੱਕ ਕਿ ਦੂਸਰੇ ਦੀ ਨਜ਼ਰ ਨਾਲ ਕੰਮ ਕਰਦਾ। ਕਈ ਵਾਰੀ ਦੂਸਰੇ ਦੇ ਦੇਖਣ ਮਾਤਰ ਨਾਲ ਇਹ ਡਿਸਟਰਬ ਹੋ ਜਾਂਦਾ ਔਰ ਔਰਾ ਪਹਿਲਾਂ ਡਿਸਟਰਬ ਹੁੰਦਾ, ਫਿਰ ਭੌਤਿਕ ਸਰੀਰ ਬਿਮਾਰ ਹੁੰਦਾ। ਇਹਨੂੰ ਠੀਕ ਕਰਨ ਵਾਸਤੇ ਕਿਸੇ ਭੌਤਿਕ ਸਰੀਰ ਦੇ ਨਿਯਮ ਦੀ ਲੋੜ ਨਹੀਂ ਹੈ। ਹਵਾ ਔਰ ਪਾਣੀ ਜੀਵਨ ਵਾਸਤੇ ਸਭ ਤੋਂ ਜ਼ਿਆਦਾ ਜ਼ਰੂਰੀ ਨੇ ਔਰ ਹਵਾ, ਪਾਣੀ ਸਭ ਤੋਂ ਵੱਧ ਔਰੇ ਨੂੰ ਠੀਕ ਕਰਨ ਵਿੱਚ ਸਾਡੀ ਮਦਦ ਕਰਦੇ ਨੇ। ਜਿਵੇਂ ਇਸ਼ਨਾਨ, ਧੂਫ, ਜੋਤ, ਆਰਤੀ, ਤੀਰਥ ਇਸ਼ਨਾਨ, ਇਹ ਸਭ ਅਸਲ ਦੇ ਵਿੱਚ ਔਰਾ ਰੀਕੈਲੀਬ੍ਰੇਸ਼ਨ ਟੂਲ ਨੇ। ਆਧੁਨਿਕ ਸਾਇੰਸ ਵੀ ਇਹ ਗੱਲ ਮੰਨਦੀ ਹੈ ਕਿ ਪਾਣੀ, ਹਵਾ, ਅੱਗ, ਇਹਨਾਂ ਤਿੰਨਾਂ ਦਾ ਸਾਡੀਆਂ ਤਰੰਗਾਂ ਤੇ ਅਸਰ ਹੁੰਦਾ। ਇਹਨਾਂ ਨਾਲ ਅਸੀਂ ਨੈਗੇਟਿਵ ਫੀਲਡ ਹੈ ਜਿਹੜੀ, ਉਹਨੂੰ ਤੋੜ ਸਕਦੇ ਹਾਂ। ਜੋਤ ਨਾਲ ਪ੍ਰਕਾਸ਼ਮਾਨ ਕਰ ਸਕਦੇ ਹਾਂ, ਅਸੀਂ ਆਪਣੀ ਨੈਗੇਟਿਵਿਟੀ ਦੂਰ ਕਰ ਸਕਦੇ ਹਾਂ। ਧੂਫ ਨਾਲ ਕੁਝ ਐਸ ਕਿਸਮ ਦੀ ਹਵਾ ਦੇ ਰਾਹੀਂ ਅਸੀਂ ਅੰਦਰ ਦਵਾਈ ਪਹੁੰਚਾ ਸਕਦੇ ਹਾਂ, ਜਿਹੜੀ ਸਾਡੇ ਸਰੀਰ ਦੇ ਉੱਪਰ ਜਿਹੜਾ ਬੈਕਟੀਰੀਆ ਹੈ ਉਹਨੂੰ ਸਹੀ ਕਰਦੀ ਹੈ ਔਰ ਉਹਦੇ ਸਹੀ ਹੋਣ ਨਾਲ ਉਹਦਾ ਜਿਹੜਾ ਅਸਰ ਹੈ ਉਹ ਸਾਡੇ ਭੌਤਿਕ ਸਰੀਰ ਦੀਆਂ ਬਿਮਾਰੀਆਂ ਕੱਟਦਾ। ਇਸ਼ਨਾਨ ਕਰਨ ਨਾਲ ਅਸੀਂ ਔਰੇ ਨੂੰ ਸਵੱਛ ਔਰ ਸਥਿਰ ਕਰ ਸਕਦੇ ਹਾਂ। ਇਹ ਗੱਲ ਤੇ ਬੜੀ ਨਾਰਮਲ ਜਿਹੀ ਹੈ। ਹੁਣ ਅਸੀਂ ਦੇਖਦੇ ਹਾਂ ਇੱਕ, ਵੈਸੇ ਤਾਂ ਬਹੁਤ ਸਾਰੇ ਇਲਾਜ ਹੈ, ਪਰ ਅਸੀਂ ਇੱਕ ਛੋਟੇ ਜਿਹੇ ਇਲਾਜ ਤੇ ਗੱਲ ਕਰਦੇ ਹਾਂ। ਲਾਲ ਰੰਗ ਹੈ ਜਿਸ ਤਰ੍ਹਾਂ, ਜਦੋਂ ਇਹ ਸਾਡੇ ਔਰੇ 'ਚ ਡਿਸਟਰਬ ਹੋ ਜਾਂਦਾ, ਹਰ ਔਰੇ ਦਾ ਜਿਹੜਾ ਲਾਲ ਰੰਗ ਹੈ ਉਹ ਵੱਖਰੀ ਕਿਸਮ ਦਾ ਇੱਕ ਲੇਵਲ ਰੱਖਦਾ, ਸਾਰਿਆਂ ਦਾ ਸੇਮ ਨਹੀਂ ਹੁੰਦਾ, ਇਹਦੇ ਵਿੱਚ ਥੋੜ੍ਹਾ ਬਹੁਤਾ ਫਰਕ ਹੁੰਦਾ। ਤੇ ਲਾਲ ਰੰਗ ਹੈ ਜਿਹੜਾ ਉਹ ਸਭ ਤੋਂ ਭਾਰੀ ਤਰੰਗ ਹੈ, ਸਰੀਰ ਦੀ ਜਿਹੜੀ ਗਰਮੀ ਹੈ ਉਹਦੇ ਲਈ ਜ਼ਿੰਮੇਵਾਰ ਹੈ, ਪਾਚਨ ਦੀ ਅੱਗ, ਔਰ ਜੇ ਜੋਤਿਸ਼ ਦੇ ਹਿਸਾਬ ਨਾਲ ਦੇਖੀਏ ਤੇ ਮੰਗਲ ਗ੍ਰਹਿ ਦੀ ਐਨਰਜੀ ਹੈ ਜਿਹੜੀ, ਜੇ ਲਾਲ ਰੰਗ ਡਿਸਟਰਬ ਹੋ ਜਾਂਦਾ ਤੇ ਭੌਤਿਕ ਸਰੀਰ 'ਚ ਜਿਹੜੀਆਂ ਬਿਮਾਰੀਆਂ ਨੇ, ਜਿਵੇਂ ਕਬਜ਼ ਹੈ, ਲੂਜ਼ ਮੋਸ਼ਨ ਹੈ, ਗੈਸ ਹੈ, ਅਚਨਚੇਤ ਐਕਸੀਡੈਂਟ, ਬਿਨਾਂ ਕਾਰਨ ਗੁੱਸਾ, ਯਾਨੀ ਕੁਝ ਐਸ ਕਿਸਮ ਦੀਆਂ ਬਿਮਾਰੀਆਂ ਜਿਹੜੀਆਂ ਭੌਤਿਕ ਸਰੀਰ ਨੂੰ ਹੁੰਦੀਆਂ ਨੇ, ਉਹਨਾਂ ਦੇ ਪਿੱਛੇ ਜ਼ਿਆਦਾਤਰ ਜਿਹੜਾ ਕਾਰਨ ਹੁੰਦਾ ਉਹ ਲਾਲ ਰੰਗ ਦਾ ਹੁੰਦਾ। ਔਰ ਕਈ ਵਾਰੀ ਮਾਤਰ ਜਿਹੜੀ ਅਸੀਂ ਧਿਆਨ ਦੀ ਤਾਕਤ ਕਹਿੰਦੇ ਹਾਂ, ਕੋਈ ਸਾਡੀ ਉਤਸ਼ਾਹਿਤ ਹੋਈ ਊਰਜਾ ਨੂੰ ਇੰਨੇ ਬੁਰੇ ਤਰੀਕੇ ਨਾਲ ਦੇਖਦਾ ਕਿ ਉਹ ਨਜ਼ਰਾਂ ਰਾਹੀਂ ਉਹ ਸੂਖਸ਼ਮ ਐਨਰਜੀ ਹੈ ਜਿਹੜੀ ਇੱਕ ਐਕਸੀਡੈਂਟ ਦਾ ਸਾਹਮਣਾ ਕਰਦੀ ਹੈ, ਜਿਹਨੂੰ ਅਸੀਂ ਪੰਜਾਬੀ ਦੇ ਵਿੱਚ ਨਜ਼ਰ ਲੱਗਣਾ ਕਹਿੰਦੇ ਹਾਂ। ਪੰਜਾਬ ਦੇ ਵਿੱਚ ਇਹਦਾ ਬੜਾ ਜ਼ਿਆਦਾ ਪ੍ਰਯੋਗ ਕਰਿਆ ਜਾਂਦਾ ਹੈ, ਅਸੀਂ ਇਹਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਹਾਂ ਔਰ ਇਹਦੇ ਫਾਇਦਿਆਂ ਤੋਂ ਵੀ ਬਹੁਤ ਚੰਗੀ ਤਰ੍ਹਾਂ ਵਾਕਿਫ ਹਾਂ। ਲਾਲ ਮਿਰਚਾਂ 7 ਲੈ ਕੇ ਅਸੀਂ 7 ਵਾਰ ਸਿਰ ਤੋਂ ਉਲਟੀਆਂ ਘੁਮਾਉਂਦੇ ਹਾਂ। ਜਦੋਂ ਕੋਈ ਬੰਦਾ ਜਾਂ ਬੱਚਾ ਅਚਨਚੇਤ ਬਿਮਾਰ ਹੋ ਜਾਂਦਾ ਜਾਂ ਅਚਨਚੇਤ ਡਿਸਟਰਬ ਰਹਿਣ ਲੱਗ ਜਾਂਦਾ, ਉਹਦੇ ਸਿਰ ਦੇ ਆਲੇ ਦੁਆਲੇ ਘੁਮਾਈ ਜਾਂਦੀ ਹੈ। ਯਾਨੀ ਤੁਹਾਡੇ ਔਰੇ ਦੇ ਵਿੱਚ ਜਿਹੜਾ ਤਿੱਖਾ ਲਾਲ ਰੰਗ ਜਿੱਥੇ ਕਾਫੀ ਤਿੱਖਾ ਹੈ, ਉਹਦਾ ਸਵਾਦ ਤਿੱਖਾ ਹੈ, ਉਹਨੂੰ ਤੁਹਾਡੇ ਸਿਰ ਦੇ ਆਲੇ ਦੁਆਲੇ ਜਿੱਥੇ ਔਰਾ ਸਭ ਤੋਂ ਵੱਧ ਸ਼ਕਤੀਸ਼ਾਲੀ ਹੈ, ਯਾਨੀ ਉਸ ਜਗ੍ਹਾ ਦੇ ਉੱਪਰ ਉਹਨੂੰ ਘੁਮਾਇਆ ਜਾਂਦਾ, ਫਿਰ ਉਹਨੂੰ ਅੱਗ 'ਚ ਸਾੜਿਆ ਜਾਂਦਾ, ਕਿਉਂਕਿ ਹਰ ਇੱਕ ਐਨਰਜੀ ਆਪਣੇ ਵਰਗੀ ਐਨਰਜੀ ਨੂੰ ਖਿੱਚਦੀ ਹੈ। ਜਿਹੜਾ ਲਾਲ ਰੰਗ ਤਿੱਖਾ ਹੋ ਗਿਆ, ਯਾਨੀ ਜ਼ਹਿਰੀਲਾ ਹੋ ਗਿਆ, ਉਹ ਲਾਲ ਰੰਗ ਦੀ ਮਿਰਚ ਦੇ ਨੇੜੇ ਇਕੱਠਾ ਹੋ ਜਾਂਦਾ ਤੁਹਾਡੇ ਔਰੇ 'ਚ ਘੁਮਾਉਣ ਨਾਲ। ਇਹ ਅੱਜ ਸਾਡੇ ਕੋਲ ਇਸ ਕਿਸਮ ਦੇ ਗੈਜ਼ਟ ਨੇ, ਇਸ ਕਿਸਮ ਦੀਆਂ ਚੀਜ਼ਾਂ ਨੇ ਜਿਨ੍ਹਾਂ ਨਾਲ ਇਸ ਨੂੰ ਚੈੱਕ ਕਰਿਆ ਜਾ ਸਕਦਾ ਬੜੀ ਆਸਾਨੀ ਨਾਲ। ਉਹ ਚਲੋ ਇੱਕ ਵੱਖਰਾ ਵਿਸ਼ਾ ਹੈ, ਪਰ ਜਦੋਂ ਅਸੀਂ ਇਹ ਘੁਮਾਉਂਦੇ ਹਾਂ ਤੇ ਇਹਦਾ ਫਰਕ ਤੁਸੀਂ ਖੁਦ ਦੇਖੋਗੇ। ਬੱਚੇ ਦਾ ਪੜ੍ਹਾਈ 'ਚ ਮਨ ਲੱਗ ਜਾਂਦਾ, ਕਿਸੇ ਨੂੰ ਅਚਨਚੇਤ ਵਾਰ-ਵਾਰ ਐਕਸੀਡੈਂਟ ਹੋ ਰਿਹਾ ਉਹ ਬੰਦ ਹੋ ਜਾਂਦਾ, ਔਰ ਪੰਜਾਬੀ ਦੇ ਵਿੱਚ ਇਹਨੂੰ ਨਜ਼ਰ ਉਤਾਰਨਾ ਕਿਹਾ ਜਾਂਦਾ।
ਯਾਨੀ ਮਨੋਵਿਗਿਆਨ ਵੀ ਸਪਸ਼ਟ ਕਰਦਾ, ਜੇ ਤੁਹਾਡੇ ਤੇ ਕੋਈ ਟਿਕ ਕੇ ਸੋਚਦਾ, ਈਰਖਾ ਨਾਲ ਜਾਂ ਗੁੱਸੇ ਨਾਲ ਉਹ ਬੋਲਦਾ, ਤੇ ਤੁਹਾਡੇ ਔਰੇ ਤੇ ਇੱਕ ਸੁਰਦਮ ਅਸਰ ਪੈਂਦਾ। ਨਾਲ ਦੀ ਨਾਲ ਤੁਹਾਡੇ 'ਚ ਬੜੀਆਂ ਗਲਤ ਕਿਸਮ ਦੀਆਂ ਜਿਹੜੀਆਂ ਤਰੰਗਾਂ ਨੇ, ਉਹ ਪੈਦਾ ਹੋਣ ਲੱਗ ਜਾਂਦੀਆਂ। ਪਹਿਲਾਂ ਮਨ ਹਿੱਲਦਾ, ਫਿਰ ਸਰੀਰ ਗਿਰਦਾ। ਬਿਨਾਂ ਨਿਯਮ ਇਲਾਜ ਸੰਭਵ ਹੈ, ਇਹ ਬਿਲਕੁਲ ਸਪਸ਼ਟ ਹੈ, ਪਰ ਔਰੇ ਦਾ ਲੈਵਲ ਦੇਖ ਕੇ, ਬਿਨਾਂ ਨਿਯਮ ਦੇ ਸੂਖਸ਼ਮ ਐਨਰਜੀ ਦਾ ਲੈਵਲ, ਬਿਨਾਂ ਨਿਯਮ ਦੇ ਇਲਾਜ ਸੰਭਵ ਹੈ, ਕਿਉਂਕਿ ਸੂਖਸ਼ਮ ਐਨਰਜੀ ਬਾਰੇ ਹਰ ਇਨਸਾਨ ਨੂੰ ਪੂਰੀ ਤਰ੍ਹਾਂ ਜਾਣਕਾਰੀ ਨਹੀਂ ਹੁੰਦੀ, ਜਿਸ ਤਰ੍ਹਾਂ ਉਹਨੂੰ ਆਪਣੇ ਭੌਤਿਕ ਸਰੀਰ ਬਾਰੇ ਹੁੰਦੀ ਹੈ। ਔਰੇ ਦਾ ਲੈਵਲ ਦੇਖ ਕੇ ਉਹ ਕਿਸ ਕੰਡੀਸ਼ਨ ਵਿੱਚ ਹੈ ਔਰ ਕਿਸ ਕਿਸਮ ਦੇ ਇਲਾਜ ਦੀ ਉਹਨੂੰ ਜ਼ਰੂਰਤ ਹੈ। ਉਹਨੂੰ ਆਰਤੀ ਦੀ ਜ਼ਰੂਰਤ ਹੈ, ਉਹਨੂੰ ਪੱਤਿਆਂ ਨਾਲ ਠੀਕ ਕਰਿਆ ਜਾ ਸਕਦਾ, ਉਹਨੂੰ ਕਿਸੇ ਪੰਛੀ ਦੇ ਖੰਭਾਂ ਨਾਲ ਠੀਕ ਕਰਿਆ ਜਾ ਸਕਦਾ, ਉਹਨੂੰ ਤੀਰਥ ਇਸ਼ਨਾਨ ਜਿਹੜਾ ਸਭ ਤੋਂ ਵੱਡਾ ਫਾਇਦਾ ਦਿੰਦਾ। ਕਾਮਨ ਇਲਾਜ ਨੇ, ਜਿਵੇਂ ਮਿਰਚਾਂ ਦਾ ਸੀਗਾ, ਇੱਕ ਅਸੀਂ ਤੀਰਥ ਇਸ਼ਨਾਨ ਕਰਦੇ ਹਾਂ ਪੂਰਨਮਾਸ਼ੀ ਜਾਂ ਮੱਸਿਆ ਤੇ, ਉਹ ਵੀ ਹਰ ਇਨਸਾਨ ਹੀ ਕਰ ਸਕਦਾ, ਕਿਉਂਕਿ ਉਹਦਾ ਸਾਈਡ ਇਫੈਕਟ ਕੋਈ ਨਹੀਂ, ਉਹ ਤੁਹਾਡੇ ਔਰੇ ਨੂੰ ਸਟਰੋਂਗ ਹੀ ਕਰਦਾ, ਕਿਉਂਕਿ ਊਰਜਾਵਾਨ ਪਾਣੀ ਹੁੰਦਾ ਕਿਸੇ ਵੀ ਤੀਰਥ ਸਥਾਨ ਦਾ। ਇਸ ਤਰ੍ਹਾਂ ਔਰੇ ਨੂੰ ਤੁਰੰਤ ਰਾਹਤ ਮਿਲਦੀ ਹੈ, ਸਰੀਰ ਰੀਸੈਟ ਹੁੰਦਾ। ਸੋਚ ਨਾ ਬਦਲੇ, ਮਨੋਵਿਗਿਆਨ ਨਾ ਸਮਝਾਵੇ, ਤਾਂ ਵੀ ਸਮੱਸਿਆ ਦਾ ਹੱਲ ਹੈ। ਇਹ ਇਲਾਜ ਜਿਹੜੇ ਪੁਰਾਤਨ ਅਸੀਂ ਕਰਦੇ ਸੀਗੇ, ਇਹ ਪੂਰੀ ਤਰ੍ਹਾਂ ਅਸਰਦਾਰ ਹੈ। ਖਾਸ ਕਰਕੇ ਕੋਈ ਵੀ ਜਦੋਂ ਅਸੀਂ ਜੋਤਿਸ਼ 'ਚ ਕੋਈ ਗ੍ਰਹਿ ਦੇਖਦੇ ਹਾਂ ਕਿਸੇ ਦਾ, ਤੇ ਅਸੀਂ ਦੇਖਦੇ ਹਾਂ ਵੀ ਇਹ ਬਿਮਾਰੀ ਇਹਨੂੰ ਇਸ ਕਰਕੇ, ਇਹਦਾ ਅਸੀਂ ਇਲਾਜ ਕਰ ਲੈਂਦੇ ਹਾਂ, ਉਹਦੀ ਜਨਮ ਤਰੀਕ ਨਾਲ ਦੇਖਦੇ ਹਾਂ। ਪਰ ਚੰਨ ਦੀਆਂ ਤਰੀਕਾਂ ਦੇ ਵਿੱਚ ਤੁਹਾਡਾ ਪੂਰਾ ਡਾਟਾ ਜਿਹੜਾ ਪਿਆ ਹੁੰਦਾ, ਉਹਦੇ ਅੰਦਰ ਹੀ ਇਲਾਜ ਪਿਆ ਹੁੰਦਾ। ਔਰ ਜਿਹੜੇ ਕਾਮਨ ਇਨਸਾਨੀਅਤ ਵਾਸਤੇ ਇਲਾਜ ਨੇ, ਜਿਨ੍ਹਾਂ ਦੇ ਵਿੱਚ ਇਸ਼ਨਾਨ ਹੈ, ਧੂਫ ਹੈ, ਜੋਤ ਹੈ, ਰੰਗਾਂ ਦੇ ਉਪਾਏ ਨੇ, ਕੁਝ ਐਸੇ ਨੇ ਜਿਹੜੇ ਕਾਮਨ ਕਰੇ ਜਾ ਸਕਦੇ ਨੇ ਔਰ ਕੁਝ ਐਸੇ ਨੇ ਜਿਹੜੇ ਅਸੀਂ ਸਪੈਸ਼ਲ ਤੌਰ ਤੇ ਔਰੇ ਵਾਸਤੇ ਕਰ ਸਕਦੇ ਹਾਂ, ਉਹਦੇ ਅਲੱਗ-ਅਲੱਗ ਰੰਗਾਂ ਨੂੰ ਅਲੱਗ-ਅਲੱਗ ਢੰਗ ਨਾਲ ਠੀਕ ਕਰਨ ਵਾਸਤੇ। ਔਰ ਇਹ ਕੋਈ ਅੰਧ ਵਿਸ਼ਵਾਸ ਨਹੀਂ। ਧਰਮ ਜਿਹੜੀ ਚੀਜ਼ ਦੀ ਗੱਲ ਕਰਦੇ ਨੇ, ਹੋ ਸਕਦਾ ਉਹਦੇ ਵਿੱਚ ਬਹੁਤ ਜ਼ਿਆਦਾ ਮਿਲਾਵਟ ਹੋਈ ਹੋਵੇ, ਪਰ ਉਹ ਪੂਰੀ ਦੀ ਪੂਰੀ ਵਿਗਿਆਨਿਕ ਹੈ। ਇਹਦੇ ਵਿਗਿਆਨ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ, ਚਾਹੇ ਸਾਨੂੰ ਉਹਦੇ ਬਾਰੇ ਪਤਾ ਹੈ, ਚਾਹੇ ਉਹਦੇ ਬਾਰੇ ਸਾਨੂੰ ਨਹੀਂ ਪਤਾ। ਅਚੇਤ ਪਹਿਲੇ ਬਿਮਾਰੀ ਨੂੰ ਫੜਦਾ, ਕਿਸੇ ਵੀ ਕਾਰਨ ਕਰਕੇ, ਕਿਸੇ ਨੈਗੇਟਿਵ ਬੰਦੇ ਦੇ ਕੋਲ ਰਹਿਣ ਕਰਕੇ ਜਾਂ ਆਪਣੀਆਂ ਕਿਸੇ ਹਰਕਤਾਂ ਕਰਕੇ, ਪਹਿਲਾਂ ਉਹ ਫੜਦਾ, ਉਹਦੇ ਨਾਲ ਮਨ ਗਿਰਦਾ, ਫਿਰ ਉਹਨੂੰ ਦੁਹਰਾਉਂਦਾ, ਫਿਰ ਸਰੀਰ ਦੀ ਵਾਰੀ ਆਉਂਦੀ ਹੈ। ਔਰ ਇਹਨੂੰ ਸੂਖਸ਼ਮ ਤਲ ਤੇ ਹੀ ਠੀਕ ਕਰਿਆ ਜਾ ਸਕਦਾ ਵਕਤ ਰਹਿੰਦੇ। Hidden science of your life ਔਰੇ ਤੇ ਬੜੇ ਖਾਸ ਤਰੀਕੇ ਨਾਲ ਰਿਸਰਚ ਕਰਦੀ ਹੈ ਔਰ ਇਹਨੂੰ ਸਮਝਦੀ ਹੈ ਔਰ ਉਹਦੇ ਬਾਰੇ ਜ਼ਰੂਰੀ ਸਲਾਹਾਂ ਦਿੰਦੀ ਹੈ, ਕਿਸ ਤਰ੍ਹਾਂ ਤੁਸੀਂ ਇਹਨੂੰ ਰੀਸੈਟ ਕਰ ਸਕਦੇ ਹੋ, ਕਿਹੜੇ ਰੰਗ ਨੂੰ ਤੁਹਾਨੂੰ ਵਧਾਉਣਾ ਚਾਹੀਦਾ ਔਰ ਕਿਹੜੇ ਰੰਗ ਨੂੰ ਤੁਹਾਨੂੰ ਘਟਾਉਣਾ ਚਾਹੀਦਾ। ਤੁਹਾਨੂੰ ਵੀ ਲੱਗਦਾ ਇਸ ਕਿਸਮ ਦੀ ਤੁਹਾਨੂੰ ਕੋਈ ਲੋੜ ਹੈ, ਕੋਈ ਜ਼ਰੂਰਤ ਹੈ, ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। Hidden science of your life the WhatsApp number ਨੀਚੇ ਚੱਲ ਹੀ ਰਿਹਾ। ਇਸ ਤੋਂ ਇਲਾਵਾ ਹੋਰ ਵੀ ਔਰੇ ਦੇ ਉੱਪਰ ਅਲੱਗ-ਅਲੱਗ ਇਲਾਜਾਂ ਤੇ ਅਸੀਂ ਅਗਲੀ ਵੀਡੀਓ 'ਚ ਗੱਲ ਕਰਾਂਗੇ। ਜਦੋਂ ਵੀ ਸਾਨੂੰ ਕੋਈ ਇਸ ਕਿਸਮ ਦਾ ਸਵਾਲ ਮਿਲੇਗਾ ਤੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਜਿਹੜਾ ਜਨਤਕ ਤੌਰ ਤੇ ਕੋਈ ਫਾਇਦਾ ਕਰਦਾ ਹੋਏ, ਜਿਹਦੇ ਨਾਲ ਜਨਤਕ ਤੌਰ ਤੇ ਕੋਈ ਜਾਣਕਾਰੀ ਸਾਰਿਆਂ ਦਾ ਭਲਾ ਕਰਦੀ ਹੋਏ। ਪਿਛਲੇ ਕੁਝ ਸਮੇਂ ਤੋਂ ਸਾਨੂੰ ਜਿਹੜਾ ਵੀਡੀਓ ਬਣਾਉਣ ਦਾ ਟਾਈਮ ਹੈ ਬਹੁਤ ਘੱਟ ਮਿਲ ਰਿਹਾ, ਫਿਰ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਜਿੱਥੇ ਕਿਤੇ ਸਾਨੂੰ ਕੋਈ ਸਵਾਲ ਜਿਹੜਾ ਇਸ ਕਿਸਮ ਦਾ ਲੱਗਦਾ ਵੀ ਇਹ ਬਹੁਤ ਜ਼ਰੂਰੀ ਹੈ, ਇਹਦੇ ਨਾਲ ਬਹੁਤ ਜਣਿਆਂ ਦਾ ਇਹ ਕਾਮਨ ਜਿਹਾ ਸਵਾਲ ਹੈ ਔਰ ਇਹਦੇ ਨਾਲ ਬਹੁਤ ਜਣਿਆਂ ਨੂੰ ਫਾਇਦਾ ਹੋਏਗਾ, ਉਹਦੇ 'ਤੇ ਅਸੀਂ ਜ਼ਰੂਰ ਇੱਛਾ ਰੱਖਾਂਗੇ ਕਿਤੇ ਸਮੇਂ 'ਚੋਂ ਸਮਾਂ ਕੱਢ ਕੇ ਅਸੀਂ ਚੈਨਲ ਦੇ ਉੱਪਰ ਵੀਡੀਓ ਪਾਉਂਦੇ ਰਹੀਏ। ਧੰਨਵਾਦ, ਬਹੁਤ ਬਹੁਤ ਮਿਹਰਬਾਨੀ।